ਗੁਰੂ ਰੂਪ ਗੁਰੂ ਸਵਾਰੇ ਖਾਲਸਾ ਜੀ, ਗੁਰੂ ਫਤਿਹ ਦੀ ਸਾਂਝ ਪਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰਿਓ, Sikh Chapter ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਪੇਸ਼ ਹੈ ਇਸ ਚੈਨਲ ਤੇ ਸਿੱਖ ਕੌਮ ਦੇ itihas ਦਾ ਇੱਕ ਹੋਰ ਅਧਿਆਇ। ਪਿਛਲੇ ਅਧਿਆਇ ਵਿੱਚ ਅਸੀਂ ਆਪ ਜੀ ਨਾਲ ਇੱਕ ਮਹਾਨ ਸਿੱਖ ਔਰਤ ਬੀਬੀ ਸ਼ਰਨ ਕੌਰ ਜੀ ਬਾਰੇ ਸਾਂਝ ਪਾਈ ਸੀ। ਇਸ ਵਾਰ ਅਸੀਂ ਆਪ ਜੀ ਨਾਲ ਸਿੱਖ ਪੰਥ ਦੀ ਪਹਿਲੀ ਮਹਾਨ ਸ਼ਹੀਦ ਔਰਤ ਬੀਬੀ ਭਿੱਖਾਂ ਕੌਰ ਜੀ, ਜਿਨ੍ਹਾਂ ਨੂੰ ਬੀਬੀ ਭਿੱਖਾਂ ਦੇ ਨਾਮ ਨਾਲ ਵੀ ਯਾਦ ਕੀਤਾ ਜਾਂਦਾ ਹੈ, ਉਹਨਾਂ ਦੇ ਜੀਵਨ itihas ਦੀ ਤੁਹਾਡੇ ਨਾਲ ਸਾਂਝ ਪਾ ਰਹੇ ਹਾਂ। ਗੁਰੂ ਸਵਾਰਿਓ, ਬੀਬੀ ਭਿੱਖਾਂ ਜੀ ਦਾ ਜਨਮ ਸੰਨ 1660 ਦੇ ਵਿੱਚ ਉਸਤਾਦ ਭਾਈ ਬੱਜਰ ਸਿੰਘ ਜੀ ਦੇ ਗ੍ਰਹਿ ਵਿਖੇ ਹੋਇਆ। ਭਾਈ ਬੱਜਰ ਸਿੰਘ ਜੀ ਦਾ ਖਾਨਦਾਨ ਇੱਕ ਬਹੁਤ ਹੀ ਮਹਾਨ ਯੋਧਿਆਂ ਦਾ ਖਾਨਦਾਨ ਸੀ, ਜਿਨ੍ਹਾਂ ਨੇ ਛੇਵੇਂ ਪਾਤਸ਼ਾਹ ਜੀ ਤੋਂ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦੀ ਚਰਨ ਸ਼ਰਨ ਵਿੱਚ ਆ ਕੇ ਉਹਨਾਂ ਨੇ ਬਹੁਤ ਵੱਡੀਆਂ ਘਾਲਣਾਂ ਕੀਤੀਆਂ, ਜੰਗਾਂ ਦੇ ਵਿੱਚ ਹਿੱਸਾ ਲਿਆ ਤੇ ਇਹਨਾਂ ਦੇ ਹੀ ਪਰਿਵਾਰ ਵਿੱਚੋਂ ਬਹੁਤ ਸਾਰਿਆਂ ਨੇ ਸ਼ਹੀਦੀਆਂ ਵੀ ਪ੍ਰਾਪਤ ਕੀਤੀਆਂ। ਸੋ ਗੁਰੂ ਸਵਾਰਿਓ, ਭਾਈ ਬੱਜਰ ਸਿੰਘ ਜਿਹੜੇ ਸਨ, ਇਹ ਭਾਈ ਰਾਮਾ ਜੀ ਦੇ ਪੁੱਤਰ ਸਨ ਤੇ ਸ਼ਹੀਦ ਭਾਈ ਸੁਖੀਆ ਜੀ ਦੇ ਪੋਤੇ ਤੇ ਭਾਈ ਮਾਂਡਲ ਦੇ ਪੜਪੋਤੇ ਸਨ। ਸੋ ਜਿਹੜੇ ਭਾਈ ਮਾਂਡਲ ਜੀ ਸਨ, ਉਹਨਾਂ ਨੇ 1621 ਦੇ ਵਿੱਚ ਸ੍ਰੀ ਹਰਗੋਬਿੰਦਪੁਰ ਜੀ ਦੀ ਜਿਹੜੀ ਜੰਗ ਹੋਈ ਆ, ਉਹਦੇ ਵਿੱਚ ਹਿੱਸਾ ਲੈ ਕੇ ਇਹਨਾਂ ਨੇ ਬੜੇ ਕਾਰਨਾਮੇ ਕੀਤੇ ਤੇ ਉਹਦੇ ਵਿੱਚ ਇਹ ਬਹੁਤ ਸਖਤ ਜ਼ਖਮੀ ਹੋਏ ਸਨ। ਇਹਨਾਂ ਤੋਂ ਬਾਅਦ ਜਿਹੜੇ ਇਹਨਾਂ ਦੇ ਦਾਦਾ ਜੀ ਸਨ, ਭਾਵ ਕਿ ਭਾਈ ਸੁਖੀਆ ਜੀ, ਉਹਨਾਂ ਨੇ ਮਹਿਰਾਜ ਦੀ ਜੰਗ ਦੇ ਵਿੱਚ ਹਿੱਸਾ ਲਿਆ ਸੀ ਤੇ ਜੰਗ ਦੇ ਵਿੱਚ ਜੂਝਦੇ ਹੋਇਆਂ ਸ਼ਹੀਦੀ ਪ੍ਰਾਪਤ ਕੀਤੀ ਸੀ। ਭਾਈ ਸੁਖੀਆ ਜੀ ਨੇ ਵੀ ਬਹੁਤ ਸਾਰੀਆਂ ਜੰਗਾਂ ਦੇ ਵਿੱਚ ਉਸ ਸਮੇਂ ਹਿੱਸਾ ਲਿਆ ਤੇ ਇਹ ਖਾਨਦਾਨੀ ਤੌਰ ਤੇ ਯੋਧੇ ਸਨ ਤੇ ਗੁਰੂ ਸਾਹਿਬ ਜੀ ਦੇ ਨਾਲ ਜੰਗਾਂ ਯੁੱਧਾਂ ਦੇ ਵਿੱਚ ਬਹੁਤ ਸਾਰਾ ਇਹ ਸਹਿਯੋਗ ਕਰਦੇ ਰਹੇ। ਗੁਰੂ ਸਵਾਰਿਓ, ਯੋਧਿਆਂ ਦਾ ਖਾਨਦਾਨ ਸੀ। ਬੀਬੀ ਭਿੱਖਾਂ ਜੀ, ਜਿਨ੍ਹਾਂ ਦੇ ਪਿਤਾ ਜੀ ਭਾਈ ਬੱਜਰ ਸਿੰਘ ਜੀ, ਉਹ ਇੱਕ ਬੜੇ ਮੰਨੇ ਪਰਮੰਨੇ ਸ਼ਸਤਰ ਵਿੱਦਿਆ ਦੇ ਉਸਤਾਦ ਮੰਨੇ ਜਾਂਦੇ ਸਨ। ਆਵਾਜ਼ ਨੂੰ ਸੁਣ ਕੇ ਤੇ ਨਿਸ਼ਾਨਾ ਲਾ ਦੇਣਾ, ਅੱਖਾਂ ਬੰਨ੍ਹ ਕੇ ਤੇ ਉਸ ਸਮੇਂ ਇਹ ਨਿਸ਼ਾਨਾ ਜਿਹੜਾ ਸਨ ਲਗਾ ਲੈਂਦੇ ਸਨ। ਇਹ ਵੀ ਕਿਹਾ ਜਾਂਦਾ ਏ ਕਿ ਅਗਰ ਇਹਨਾਂ ਉੱਤੇ ਕੋਈ ਗੋਲੀ ਦਾ ਵਾਰ ਕਰੇ, ਉਹ ਵਾਰ ਖਾਲੀ ਜਾਵੇ ਤਾਂ ਅੱਖਾਂ ਦੇ ਨਾਲ ਹੀ ਉਹਦੇ ਕਦਮਾਂ ਦੀ ਦੂਰੀ ਮਿਣ ਲੈਂਦੇ ਸਨ ਤੇ ਜਦੋਂ ਤੱਕ ਉਹ ਦੁਬਾਰਾ ਆਪਣੀ ਬੰਦੂਕ ਦੇ ਵਿੱਚ ਕਾਰਤੂਸ ਭਰਦੇ ਸਨ, ਉਦੋਂ ਤੱਕ ਉਹਨਾਂ ਤੱਕ ਪਹੁੰਚ ਕੇ ਉਸ ਦਾ ਸਿਰ ਕਲਮ ਕਰ ਦਿਆ ਕਰਦੇ ਸਨ। ਹਰੇਕ ਤਰ੍ਹਾਂ ਦੇ ਸ਼ਸਤਰ ਚਲਾਉਣਾ ਜਾਣਦੇ ਸਨ। ਸੋ ਬੀਬੀ ਭਿੱਖਾਂ ਜੀ ਨੂੰ ਇਹਨਾਂ ਨੇ ਬਚਪਨ ਤੋਂ ਹੀ, ਇੱਕ ਇਹਨਾਂ ਦੇ ਹੋਰ ਪੁੱਤਰ ਸਨ, ਕਹਿ ਲਈਏ ਕਿ ਬੀਬੀ ਭਿੱਖਾਂ ਜੀ ਦੇ ਇੱਕ ਭਰਾ ਸਨ ਭਾਈ ਵੀਰ ਸਿੰਘ ਜੀ, ਇਹਨਾਂ ਦੋਵਾਂ ਨੂੰ ਬਚਪਨ ਤੋਂ ਹੀ ਭਾਈ ਬੱਜਰ ਸਿੰਘ ਉਸਤਾਦ ਜੀ ਨੇ ਹਰੇਕ ਤਰ੍ਹਾਂ ਦਾ ਹਥਿਆਰ ਚਲਾਉਣ ਦੀ ਟ੍ਰੇਨਿੰਗ ਦਿੱਤੀ ਹੈ। ਸੋ ਗੁਰੂ ਸਵਾਰਿਓ, ਬੀਬੀ ਜਦੋਂ ਦਸ਼ਮੇਸ਼ ਪਾਤਸ਼ਾਹ ਜੀ 1672 ਦੇ ਵਿੱਚ ਪਟਨਾ ਸਾਹਿਬ ਜੀ ਦੀ ਧਰਤੀ ਤੋਂ ਸ਼੍ਰੀ ਅਨੰਦਪੁਰ ਸਾਹਿਬ ਪਹੁੰਚੇ ਨੇ, ਤਾਂ ਇਹ ਉਸਤਾਦ ਬੱਜਰ ਸਿੰਘ ਜੀ, ਜਿਨ੍ਹਾਂ ਦੀ ਰਹਿਨੁਮਾਈ ਹੇਠ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੂੰ ਹਥਿਆਰਾਂ ਦੀ ਟ੍ਰੇਨਿੰਗ ਦਿੱਤੀ ਗਈ ਹੈ, ਹਰੇਕ ਤਰ੍ਹਾਂ ਦੇ ਹਥਿਆਰ ਦੇ ਵਿੱਚ ਨਿਪੁੰਨ ਕੀਤਾ ਗਿਆ ਹੈ। ਤੋ ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਉਸਤਾਦ ਬੱਜਰ ਸਿੰਘ ਜੀ ਤੋਂ ਸ਼ਸਤਰ ਚਲਾਉਣ ਦੀ ਸਿੱਖਿਆ ਲੈ ਰਹੇ ਨੇ, ਤਾਂ ਉਹਨਾਂ ਦੀ ਸਿੱਖਿਆ ਤੇ ਉਹਨਾਂ ਦਾ ਅਭਿਆਸ ਇੱਕੋ ਵੇਲੇ ਬੀਬੀ ਭਿੱਖਾਂ ਜੀ ਤੇ ਉਹਨਾਂ ਦੇ ਭਰਾਤਾ ਭਾਈ ਵੀਰ ਸਿੰਘ ਜੀ ਦੇ ਨਾਲ ਹੋਇਆ ਹੈ। ਗੁਰੂ ਸਵਾਰਿਓ, 6 ਸਾਲ ਵੱਡੇ ਸਨ guru gobind singh ji ਤੋਂ, ਪਰ guru gobind singh ਸੱਚੇ ਪਾਤਸ਼ਾਹ ਜੀ ਇਹਨਾਂ ਨੂੰ ਆਪਣੇ ਧਰਮ ਦੀ ਵੱਡੀ ਭੈਣ ਸਮਝਦੇ ਸਨ ਤੇ ਭੈਣ ਦੇ ਤੌਰ ਤੇ, ਭਰਾ ਦੇ ਤੌਰ ਤੇ ਇਹਨਾਂ ਦੀ ਹਰੇਕ ਗੱਲ ਮੰਨਿਆ ਕਰਦੇ ਸਨ। ਗੁਰੂ ਸਾਹਿਬ, 1676 ਦੇ ਵਿੱਚ, ਕੁਝ ਇਤਿਹਾਸਕਾਰਾਂ ਨੇ 1674 ਵੀ ਲਿਖਿਆ ਹੈ, ਭਾਵ ਕਿ 14 ਜਾਂ 16 ਸਾਲ ਦੀ ਉਮਰ ਦੇ ਵਿੱਚ ਇਹਨਾਂ ਦਾ ਆਨੰਦ ਕਾਰਜ ਇੱਕ ਬਹੁਤ ਵੱਡੇ ਯੋਧੇ ਭਾਈ ਆਲਮ ਸਿੰਘ ਨੱਚਣਾ ਜੀ, ਜਿਨ੍ਹਾਂ ਦਾ ਪਹਿਲਾ ਨਾਮ ਭਾਈ ਆਲਮ ਚੰਦ ਸੀ, ਪਰ 1699 ਦੀ ਵਿਸਾਖੀ ਨੂੰ ਅੰਮ੍ਰਿਤ ਛਕ ਕੇ ਉਹ ਆਲਮ ਸਿੰਘ ਬਣੇ ਸਨ ਤੇ ਉਹਨਾਂ ਨੂੰ ਇੱਕ ਖਾਸ ਤੌਰ ਦਾ ਜਿਹੜਾ ਖਿਤਾਬ ਸੀ ਨੱਚਣਾ ਦਾ, guru gobind singh ਸੱਚੇ ਪਾਤਸ਼ਾਹ ਜੀ ਨੇ ਦਿੱਤਾ ਸੀ, ਕਿਉਂਕਿ ਭਾਈ ਆਲਮ ਸਿੰਘ ਜੀ ਜਦੋਂ ਜੰਗ ਦੇ ਮੈਦਾਨ ਦੇ ਵਿੱਚ ਜਾਂਦੇ ਸਨ, ਪਹਿਲੀ ਜੰਗ ਸੀ ਨਦਾਉਣ ਦੀ, ਜਿਹਦੇ ਵਿੱਚ guru gobind singh ਸੱਚੇ ਪਾਤਸ਼ਾਹ ਜੀ ਦੇ ਸਾਹਮਣੇ ਹੀ ਇਹਨਾਂ ਨੇ ਹਿੱਸਾ ਲਿਆ। ਤੇ ਇਹ ਜਦੋਂ ਜੰਗ ਦੇ ਮੈਦਾਨ ਵਿੱਚ ਜਾਂਦੇ ਸਨ, ਅੰਗ ਅੰਗ ਇਹਨਾਂ ਦਾ ਫਰਕਦਾ ਸੀ ਤੇ ਇੰਜ ਲੱਗਦਾ ਸੀ ਇਹ ਜੰਗ ਦੇ ਮੈਦਾਨ ਦੇ ਵਿੱਚ ਪੈਂਤੜੇ ਨਾ ਲੈ ਰਹੇ ਹੋਣ, ਸਗੋਂ ਨੱਚ ਰਹੇ ਹੋਣ। Guru gobind singh ਸੱਚੇ ਪਾਤਸ਼ਾਹ ਜੀ ਨੇ ਜਦੋਂ ਇਹਨਾਂ ਦੀ ਜੰਗ ਆਪਣੇ ਅੱਖੀਂ ਡਿੱਠੀ ਹੈ ਤਾਂ ਇਹਨਾਂ ਨੂੰ ਕਿਹਾ ਸੀ, ਤੁਸੀਂ ਤਾਂ ਜੰਗ ਦੇ ਮੈਦਾਨ ਵਿੱਚ ਇੰਜ ਲੜਦੇ ਹੋ ਜਿਵੇਂ ਨੱਚ ਰਹੇ ਹੋ। ਉਸ ਤੋਂ ਬਾਅਦ ਇਹਨਾਂ ਦੇ ਨਾਂ ਨਾਲ ਆਲਮ ਸਿੰਘ ਨੱਚਣਾ ਖਿਤਾਬ ਜੁੜ ਗਿਆ ਏ। ਗੁਰੂ ਸਵਾਰਿਓ, 1674 ਜਾਂ 76 ਦੇ ਵਿੱਚ ਆਲਮ ਸਿੰਘ ਨਚਨਾ ਜੀ ਦੇ ਨਾਲ ਬੀਬੀ ਭਿੱਖਾਂ ਜੀ ਦਾ ਆਨੰਦ ਕਾਰਜ ਹੋਇਆ ਹੈ। ਜਦੋਂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਫੌਜਾਂ ਤਿਆਰ ਕਰਨੀਆਂ ਸ਼ੁਰੂ ਕੀਤੀਆਂ ਨੇ, ਤਾਂ ਬੀਬੀ ਭਿੱਖਾਂ ਜੀ ਦੀ ਖਾਸ ਡਿਊਟੀ ਬੀਬੀਆਂ ਨੂੰ ਸ਼ਸਤਰ ਵਿੱਦਿਆ ਦੇਣ ਤੇ ਲਗਾਈ ਹੈ। ਬੀਬੀਆਂ ਦੇ ਜਥੇ ਦੇ ਮੁਖੀ ਦੇ ਤੌਰ ਤੇ ਇਹ ਵਿਚਰਦੇ ਰਹੇ ਨੇ। ਸਮਾਂ ਪਾ ਕੇ ਇਹਨਾਂ ਘਰ ਤਿੰਨ ਪੁੱਤਰਾਂ ਨੇ ਜਨਮ ਲਿਆ ਹੈ, ਜਿਨ੍ਹਾਂ ਦੇ ਨਾਮ ਇਸ ਪ੍ਰਕਾਰ ਹਨ: ਭਾਈ ਮੋਹਰ ਸਿੰਘ ਜੀ, ਭਾਈ ਬਹੁਮੁੱਲਾ ਸਿੰਘ ਜੀ ਤੇ ਭਾਈ ਬਾਗੜ ਸਿੰਘ ਜੀ। ਇਹ ਤਿੰਨ ਪੁੱਤਰ ਜਿਹੜੇ ਨੇ ਬੀਬੀ ਭਿੱਖਾਂ ਦੇ ਹੋਏ ਨੇ। ਜਿਹੜਾ ਭਾਈ ਆਲਮ ਸਿੰਘ ਨਚਨਾ ਜੀ ਦਾ ਪਰਿਵਾਰ ਸੀ, ਉਹ ਵੀ ਇੱਕ ਬਹੁਤ ਵੱਡਾ ਯੋਧਿਆਂ ਦਾ ਪਰਿਵਾਰ ਸੀ। ਇਹਨਾਂ ਦੇ ਦਾਦਾ ਜੀ ਪਦਮ ਰਾਏ ਜੀ ਹੋਏ ਨੇ, ਪੜਦਾਦਾ ਜੀ ਕੌਲਦਾਸ ਜੀ ਹੋਏ ਨੇ ਤੇ ਇਹਨਾਂ ਦੇ ਜਿਹੜੇ ਦਾਦੇ ਦਾ ਭਰਾ ਸੀ ਰਾਓ ਕਿਸ਼ਨ ਰਾਏ, ਉਹ 1635 ਦੇ ਵਿੱਚ ਮਹਿਰਾਜ ਦੀ ਜੰਗ ਦੇ ਵਿੱਚ ਮੁਗਲਾਂ ਨਾਲ ਲੜਦਾ ਹੋਇਆ ਵੀ ਸ਼ਹੀਦ ਹੋਇਆ ਸੀ। ਗੁਰੂ ਸਵਾਰਿਓ, ਭਾਈ ਆਲਮ ਸਿੰਘ ਜੀ ਦੇ ਤਿੰਨ ਹੋਰ ਭਰਾ ਵੀ ਸਨ, ਜਿਹੜੇ ਗੁਰੂ ਸਾਹਿਬ ਜੀ ਦਾ ਸਹਿਯੋਗ ਕਰਦੇ ਹੋਏ ਵੱਖ-ਵੱਖ ਜੰਗਾਂ ਦੇ ਵਿੱਚ ਸ਼ਹੀਦ ਹੋਏ ਨੇ। ਗੁਰੂ ਸਵਾਰਿਓ, ਜਦੋਂ 1704 ਦੇ ਵਿੱਚ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਏ, ਤਾਂ ਉਸ ਸਮੇਂ ਜਿਹੜੀ ਸਿੱਖ ਫੌਜ ਸੀ ਜਾਂ ਜਿਹੜੇ ਸਿੱਖ ਸਨ, ਪਰਿਵਾਰਾਂ ਸਮੇਤ ਤਿੰਨ ਹਿੱਸਿਆਂ ਦੇ ਵਿੱਚ ਵੰਡੇ ਗਏ ਨੇ। ਤੋ ਅਖੀਰੀ ਦਸਤੇ ਦੇ ਵਿੱਚ ਜਾਂ ਅਖੀਰੀ ਟੁਕੜੀ ਦੇ ਵਿੱਚ ਇਹ ਬੀਬੀ ਭਿੱਖਾਂ ਜੀ ਆਪਣੇ ਸਾਥੀਆਂ ਸਮੇਤ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਏ। ਜਦੋਂ ਕਿਲ੍ਹਾ ਛੱਡ ਕੇ ਇਹ ਕੀਰਤਪੁਰ ਸਾਹਿਬ ਤੋਂ ਥੋੜ੍ਹਾ ਅੱਗੇ ਗਏ ਨੇ, ਮੁਗਲਾਂ ਨੇ ਉਸ ਸਮੇਂ ਇਹਨਾਂ ਉੱਤੇ ਹਮਲਾ ਕੀਤਾ ਏ। ਸੋ ਕੀਰਤਪੁਰ ਸਾਹਿਬ ਤੋਂ ਸਰਸਾ ਨਦੀ ਜਿੱਥੇ ਪਰਿਵਾਰ ਵਿਛੋੜਾ ਪਿਆ ਏ, ਤਕਰੀਬਨ ਤਕਰੀਬਨ ਉਹ 18 ਕੁ ਕਿਲੋਮੀਟਰ ਉੱਥੋਂ ਬਣਦੀ ਏ। ਤੋ ਬੀਬੀ ਭਿੱਖਾਂ ਜੀ ਨੇ ਜਦੋਂ ਮੁਗਲਾਂ ਨੇ ਹਮਲਾ ਕੀਤਾ ਏ, ਤਾਂ ਇਹ ਸ਼ਸਤਰ ਲੈ ਕੇ ਤੇ ਇਹਨਾਂ ਨੇ ਮੁਗਲ ਸਿਪਾਹੀਆਂ ਦੇ ਨਾਲ ਜੂਝਣਾ ਸ਼ੁਰੂ ਕੀਤਾ ਏ। ਦੇਖੋ ਗੁਰੂ ਸਵਾਰਿਓ, ਕੀਰਤਪੁਰ ਸਾਹਿਬ ਟੱਪਦਿਆਂ ਹੀ ਇਹਨਾਂ ਦੇ ਉੱਤੇ ਹਮਲਾ ਹੁੰਦਾ ਏ। ਬੀਬੀ ਉਦੋਂ ਹੀ ਆਪਣੀ ਸ਼ਸਤਰ ਲੈ ਕੇ ਜੂਝਣਾ ਸ਼ੁਰੂ ਕਰ ਦਿੰਦੀ ਏ। ਅਨੇਕਾਂ ਮੁਗਲਾਂ ਨੂੰ, ਅਨੇਕਾਂ ਹੀ ਮੁਗਲਾਂ ਦੇ ਇਹਨਾਂ ਨੇ ਸਿਰ ਕਲਮ ਕੀਤੇ ਨੇ। ਤੋ ਗੁਰੂ ਸਵਾਰਿਓ, ਤਕਰੀਬਨ 15-18 ਕਿਲੋਮੀਟਰ ਦੂਰ ਤੱਕ ਇਹ ਬੀਬੀ ਆਪਣੀਆਂ ਹੋਰ ਸਾਥਣਾਂ ਸਮੇਤ ਜੰਗ ਦੇ ਵਿੱਚ ਜੂਝਦੀ ਗਈ ਹੈ ਤੇ ਜਿੱਥੇ ਜਾ ਕੇ ਸਰਸਾ ਨਦੀ ਦਾ ਕੰਢਾ ਆਉਂਦਾ ਏ, ਉਸ ਤੋਂ ਥੋੜ੍ਹਾ ਪਹਿਲਾਂ ਝੱਖੀਆਂ ਦੀ ਜੂਹ ਆਉਂਦੀ ਏ, ਜਿੱਥੇ ਬਹੁਤ ਹੀ ਜ਼ਬਰਦਸਤ ਲੜਾਈ ਹੋਈ ਸੀ। ਅਨੇਕਾਂ ਸਿੰਘ ਉੱਥੇ ਸ਼ਹੀਦ ਹੋਏ ਸਨ।
ਉਸ ਜੰਗ ਦੇ ਵਿੱਚ ਫਿਰ ਇਹ ਬੀਬੀ ਜਿਹੜੀ ਹੈ ਸ਼ਹੀਦ ਹੋਈ ਹੈ 1704 ਦੇ ਵਿੱਚ। ਤੋ ਗੁਰੂ ਸਵਾਰਿਓ, ਇਹ ਇਕੱਲੀ ਬੀਬੀ ਹੀ ਸ਼ਹੀਦ ਨਹੀਂ ਹੋਈ, ਬਲਕਿ ਇਸ ਦੇ ਤਿੰਨ ਹੋਰ ਦਿਓਰ ਵੀ ਇਹਨਾਂ ਜੰਗਾਂ ਦੇ ਵਿੱਚ ਸ਼ਹੀਦ ਹੋਏ ਨੇ। ਜਿਸ ਤਰ੍ਹਾਂ ਕਿ ਮੈਂ ਪਹਿਲਾਂ ਦੱਸਿਆ ਹੈ, ਬੀਬੀ ਜੀ ਦੇ ਤਿੰਨ ਪੁੱਤਰ ਸਨ, ਜਿਨ੍ਹਾਂ ਦੇ ਵਿੱਚੋਂ ਜਿਵੇਂ ਇਹਨਾਂ ਦੇ ਪਤੀ ਜਿਹੜੇ ਸਨ ਭਾਈ ਆਲਮ ਸਿੰਘ ਜੀ, ਉਹ ਕਿਸੇ ਹੋਰ ਟੁਕੜੀ 'ਚ ਉੱਥੋਂ ਬਚ ਨਿਕਲੇ ਨੇ ਤੇ ਤਿੰਨੇ ਪੁੱਤਰ ਵੀ ਇਹਨਾਂ ਦੇ ਬਚ ਨਿਕਲੇ ਨੇ। ਇਹਨਾਂ ਦੇ ਪਿਤਾ ਜੀ ਭਾਈ ਬੱਜਰ ਸਿੰਘ ਜੀ ਉਸ ਸਮੇਂ ਅਨੰਦਪੁਰ ਸਾਹਿਬ ਜੀ ਵਿੱਚ ਨਹੀਂ ਸਨ, ਹਾਲਾਂਕਿ ਉਹ ਬਜ਼ੁਰਗ ਹੋ ਚੁੱਕੇ ਸਨ, ਫਿਰ ਵੀ ਉਹ ਵੱਖ-ਵੱਖ ਥਾਵਾਂ ਤੇ ਸ਼ਸਤਰਾਂ ਦੀ ਟ੍ਰੇਨਿੰਗ ਸਿੱਖਾਂ ਨੂੰ ਦਿਆ ਕਰਦੇ ਸਨ। ਇੱਥੋਂ ਤੱਕ ਕਿ ਭਾਈ ਮਨੀ ਸਿੰਘ ਜੀ ਦੇ ਤਿੰਨੇ ਪੁੱਤਰ ਨੇ, ਹੋਰ ਸਿੰਘਾਂ ਨੇ ਵੀ ਭਾਈ ਬੱਜਰ ਸਿੰਘ ਜੀ ਕੋਲੋਂ ਸ਼ਸਤਰਾਂ ਦੀ ਸਿਖਲਾਈ ਪ੍ਰਾਪਤ ਕੀਤੀ ਸੀ। ਸੋ ਗੁਰੂ ਸਵਾਰਿਓ, ਬੀਬੀ ਜੀ ਸ਼ਹੀਦ ਹੋ ਗਏ ਨੇ ਝੱਖੀਆਂ ਦੀ ਜੂਹ ਦੇ ਵਿੱਚ ਸਰਸਾ ਨਦੀ ਦੇ ਕੰਢੇ, ਪਰ ਇਹਨਾਂ ਦੇ ਪਤੀ ਤੇ ਤਿੰਨ ਪੁੱਤਰ ਗੁਰੂ ਸਾਹਿਬ ਜੀ ਨਾਲ ਬਚ ਜਾਣ ਦੇ ਵਿੱਚ ਜਿਹੜੇ ਨੇ ਉਹ ਬਚ ਗਏ ਨੇ। ਇਹ ਵੀ ਕਿਹਾ ਜਾਂਦਾ ਹੈ ਕਿ ਇਹਨਾਂ ਦਾ ਇੱਕ ਪੁੱਤਰ ਭਾਈ ਬਾਗੜ ਸਿੰਘ, ਉਹ ਉਸ ਸਮੇਂ ਆਪਣੇ ਨਾਨਾ ਜੀ ਕੋਲ, ਭਾਈ ਬੱਜਰ ਸਿੰਘ ਜੀ ਕੋਲ ਸੀ, ਜਿਸ ਕਰਕੇ ਉਹ ਵੀ ਬਚਿਆ ਏ। ਸੋ ਜਦੋਂ guru gobind singh ਸੱਚੇ ਪਾਤਸ਼ਾਹ ਜੀ ਕੱਚੀ ਗੜ੍ਹੀ ਦੇ ਵਿੱਚ ਪਹੁੰਚਦੇ ਨੇ, ਉਹਦੇ ਵਿੱਚ ਭਾਈ ਆਲਮ ਸਿੰਘ ਨਚਨਾ ਜੀ, ਉਹਨਾਂ ਦਾ ਪੁੱਤਰ ਭਾਈ ਮੋਹਰ ਸਿੰਘ ਜੀ ਤੇ ਭਾਈ ਬਹਿਮੁੱਲਾ ਸਿੰਘ ਜੀ ਵੀ ਨਾਲ ਨੇ। ਜਦੋਂ ਫਿਰ ਕੱਚੀ ਗੜ੍ਹੀ ਦੇ ਵਿੱਚ ਜੰਗ ਹੋਈ ਹੈ ਤਾਂ ਇਹਨਾਂ ਦੇ ਪਤੀ ਭਾਈ ਆਲਮ ਸਿੰਘ ਨਚਨਾ ਜੀ, ਇਹਨਾਂ ਦੇ ਦੋਵੇਂ ਪੁੱਤਰ ਭਾਈ ਮੋਹਰ ਸਿੰਘ ਜੀ ਤੇ ਭਾਈ ਬਹਿਮੁੱਲਾ ਸਿੰਘ ਜੀ, ਇਹਨਾਂ ਨੇ ਵੀ ਚਮਕੌਰ ਦੀ ਗੜ੍ਹੀ ਦੇ ਵਿੱਚ ਸ਼ਹੀਦੀ ਪ੍ਰਾਪਤ ਕੀਤੀ ਹੈ। ਤੋ ਇਸ ਤੋਂ ਬਾਅਦ ਦਾ ਸਮਾਂ ਆਉਂਦਾ ਹੈ ਜਦੋਂ guru gobind singh ਸੱਚੇ ਪਾਤਸ਼ਾਹ ਜੀ ਪਟਨਾ ਸਾਹਿਬ ਜੀ ਦੀ ਧਰਤੀ ਦੇ ਉੱਤੇ, ਜਦੋਂ guru gobind singh ਸੱਚੇ ਪਾਤਸ਼ਾਹ ਜੀ ਨੰਦੇੜ ਹਜ਼ੂਰ ਸਾਹਿਬ ਜੀ ਦੀ ਧਰਤੀ ਤੇ ਪਹੁੰਚਦੇ ਨੇ, ਉੱਥੇ guru gobind singh ਸੱਚੇ ਪਾਤਸ਼ਾਹ ਜੀ ਨੇ ਮਾਧੋ ਦਾਸ ਬੈਰਾਗੀ ਨੂੰ ਖੰਡੇ ਬਾਟੇ ਦੀ ਪੌਲ ਦੇ ਕੇ ਤੇ ਬੰਦਾ ਸਿੰਘ ਬਹਾਦਰ ਦੇ ਰੂਪ ਦੇ ਵਿੱਚ ਪੰਜਾਬ ਵੱਲ ਭੇਜਿਆ ਹੈ ਮੁਗਲਾਂ ਨੂੰ ਸੋਧਣ ਵਾਸਤੇ। guru gobind singh ji ਨੇ ਆਪਣੇ ਬਹੁਤ ਸਾਰੇ ਹੱਥ ਲਿਖਤ ਪੱਤਰ ਜਾਂ ਹੁਕਮਨਾਮੇ ਉਸ ਸਮੇਂ ਵੱਖ-ਵੱਖ ਸਿੱਖਾਂ ਨੂੰ ਭੇਜੇ ਨੇ ਕਿ ਬੰਦਾ ਸਿੰਘ ਬਹਾਦਰ ਦਾ ਸਾਥ ਦਿੱਤਾ ਜਾਵੇ। ਉਸ ਸਮੇਂ ਇੱਕ ਪੱਤਰ ਭਾਈ ਬੱਜਰ ਸਿੰਘ ਜੀ ਨੂੰ, ਭਾਵ ਕਿ ਬੀਬੀ ਮਾਈ ਭਿੱਖਾਂ ਜੀ ਦੇ ਪਿਤਾ ਜੀ ਨੂੰ ਵੀ ਮਿਲਦਾ ਹੈ। ਭਾਈ ਬੱਜਰ ਸਿੰਘ ਜੀ ਆਪਣੇ ਦੋਹਤਰੇ ਭਾਈ ਬਾਗੜ ਸਿੰਘ ਜੀ ਨੂੰ ਨਾਲ ਲੈ ਕੇ ਫਿਰ ਬਾਬਾ ਬੰਦਾ ਸਿੰਘ ਬਹਾਦਰ ਜੀ ਨੂੰ ਮਿਲਦੇ ਨੇ ਚਿੱਪੜ ਚਿੜੀ ਦੇ ਸਥਾਨ ਤੇ, ਜਿੱਥੇ ਵਜ਼ੀਰ ਖਾਨ ਨੂੰ ਸੋਧਿਆ ਗਿਆ ਹੈ। ਉਸ ਜੰਗ ਦੇ ਵਿੱਚ ਭਾਈ ਬੱਜਰ ਸਿੰਘ ਜੀ ਤੇ ਇਹਨਾਂ ਦੇ ਬੇਟੇ, ਇਹਨਾਂ ਦੇ ਦੋਹਤਰੇ ਭਾਈ ਬਾਗੜ ਸਿੰਘ ਨੇ ਹਿੱਸਾ ਲਿਆ ਹੈ। ਵਜ਼ੀਰ ਖਾਨ ਦੀਆਂ ਫੌਜਾਂ ਦੇ ਨਾਲ ਲੜਦਿਆਂ ਹੋਇਆਂ ਉਹਨਾਂ ਨੇ ਉੱਥੇ ਸ਼ਹਾਦਤ ਪ੍ਰਾਪਤ ਕੀਤੀ ਹੈ। ਗੁਰੂ ਸਵਾਰਿਓ, ਇੰਜ ਇਸ ਬੀਬੀ, ਜਿਹੜੀ ਪਹਿਲੀ ਮਹਾਨ ਸਿੱਖ ਬੀਬੀ ਹੈ ਜਿਸ ਨੇ ਜੰਗ ਦੇ ਵਿੱਚ ਜੂਝ ਕੇ ਸ਼ਹਾਦਤ ਪ੍ਰਾਪਤ ਕੀਤੀ, ਉਸ ਦਾ ਸਹੁਰਾ ਪਰਿਵਾਰ, ਉਸ ਦਾ ਪੇਕਾ ਪਰਿਵਾਰ, ਉਸ ਦੇ ਦਿਓਰ ਤੇ ਉਸ ਦਾ ਭਰਾ ਭਾਈ ਵੀਰ ਸਿੰਘ, ਉਸ ਨੇ ਵੀ ਚਮਕੌਰ ਦੀ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਇਸ ਤਰ੍ਹਾਂ ਇਸ ਪਰਿਵਾਰ ਦੇ ਅਨੇਕਾਂ ਹੀ ਪਰਿਵਾਰ ਦੇ ਮੈਂਬਰ, ਇਹਨਾਂ ਦੇ ਜੀ ਗੁਰੂ ਸਾਹਿਬ ਜੀ ਦਾ ਸਹਿਯੋਗ ਕਰਦਿਆਂ ਹੋਇਆਂ ਵੱਖ-ਵੱਖ ਜੰਗਾਂ ਦੇ ਵਿੱਚ ਜੂਝ ਕੇ ਇਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ ਹੈ। ਸੋ ਗੁਰੂ ਸਵਾਰਿਓ, ਇਹ ਜੋ ਪੰਦਰਵਾੜਾ ਚੱਲ ਰਿਹਾ ਹੈ, ਸ੍ਰੀ ਅਨੰਦਪੁਰ ਸਾਹਿਬ ਜੀ ਤੋਂ ਲੈ ਕੇ Chamkaur sahib ਤੱਕ ਦੇ ਜੰਗ ਦੇ ਸ਼ਹੀਦਾਂ ਦੀ ਯਾਦ ਵਿੱਚ, ਉਹਨਾਂ ਸ਼ਹੀਦਾਂ ਦੀ ਯਾਦ ਵਿੱਚ ਥਾਂ ਥਾਂ ਦੇ ਉੱਤੇ ਸਮਾਗਮ ਹੋ ਰਹੇ ਨੇ, ਉਹਨਾਂ ਨੂੰ ਯਾਦ ਕੀਤਾ ਜਾ ਰਿਹਾ ਹੈ। ਅਜਿਹੇ ਸਮੇਂ ਮੈਂ ਆਪਣੇ ਚੈਨਲ ਰਾਹੀਂ ਉਹਨਾਂ ਸਿੱਖ ਬੀਬੀਆਂ ਨੂੰ ਸੁਨੇਹਾ ਦਿਆਂਗਾ ਕਿ ਆਓ ਅਸੀਂ ਬੀਬੀ ਭਿੱਖਾਂ ਕੌਰ ਜੀ ਵਰਗਿਆਂ ਤੋਂ ਅਗਵਾਈ ਪ੍ਰਾਪਤ ਕਰੀਏ, ਆਪਣੇ ਕੌਮ ਦੀ ਸੇਵਾ ਵਾਸਤੇ ਅਸੀਂ ਵੀ ਸ਼ਸਤਰਧਾਰੀ ਹੋਈਏ, ਆਪਣੇ ਬੱਚਿਆਂ ਨੂੰ ਸ਼ਸਤਰਾਂ ਦੀ ਸਿਖਲਾਈ ਦਵਾਈਏ, ਤਾਂ ਕਿ ਸਾਡੀ ਕੌਮ ਨੂੰ ਅਗਰ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਚੁਣੌਤੀਆਂ ਦਰਪੇਸ਼ ਆਉਂਦੀਆਂ ਨੇ ਜਾਂ ਕਦੇ ਕੋਈ ਐਸਾ ਸਮਾਂ ਬਣ ਜਾਂਦਾ ਹੈ ਜਦੋਂ ਸਾਨੂੰ ਆਤਮਿਕ ਤੌਰ ਤੇ ਰੱਖਿਆ ਕਰਨੀ ਪੈ ਸਕੇ, ਤਾਂ ਅਸੀਂ ਸ਼ਸਤਰਾਂ ਦੇ ਨਾਲ ਆਪਣੀ ਆਤਮਿਕ ਰੱਖਿਆ ਕਰ ਸਕੀਏ, ਆਪਣੀ ਕੌਮ ਦੀ ਕਰ ਸਕੀਏ। ਸੋ ਅਦਾਰਾ sikh chapter ਇਹਨਾਂ ਮਹਾਨ ਸ਼ਹੀਦਾਂ ਦੇ ਚਰਨਾਂ ਵਿੱਚ ਆਪਣਾ ਸੀਸ ਝੁਕਾਉਂਦਾ ਹੈ। ਉਹ ਸ਼ਹੀਦ ਜਿਨ੍ਹਾਂ ਨੇ ਧਰਮ ਦੀ ਖਾਤਰ ਆਪਣੇ ਸੀਸ ਭੇਟ ਕੀਤੇ, ਉਹਨਾਂ ਦੇ ਜੀਵਨ ਤੋਂ ਅਸੀਂ ਹਮੇਸ਼ਾ ਹੀ ਅਗਵਾਈ ਲੈਂਦੇ ਰਹਾਂਗੇ। ਸੋ ਗੁਰੂ ਸਵਾਰਿਓ, ਇਹ ਇੱਕ ਮਹਾਨ ਚੈਪਟਰ ਸੀ, ਮਹਾਨ ਅਧਿਆਇ ਸੀ ਸਿੱਖ itihas ਦਾ, ਜਿਹੜਾ ਤੁਹਾਡੇ ਨਾਲ ਸਾਂਝਾ ਕੀਤਾ ਹੈ। ਸੋ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਆਪਣੇ ਹੋਰ ਸੱਜਣਾ ਮਿੱਤਰਾਂ ਨੂੰ ਇਸ ਚੈਨਲ ਨੂੰ ਸਬਸਕ੍ਰਾਈਬ ਕਰਵਾਇਓ। ਅਗਲੇ ਸ਼ਨੀਵਾਰ ਨੂੰ ਸਿੱਖ itihas ਦਾ ਇੱਕ ਹੋਰ ਬਹੁਮੁੱਲਾ ਅਧਿਆਇ ਲੈ ਕੇ ਹਾਜ਼ਰ ਹੋਵਾਂਗਾ ਜੀ। ਤਦ ਤੱਕ ਵਾਸਤੇ ਇਜਾਜ਼ਤ ਦਿਓ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।